ਗੱਲੋਂ ਧਿਆਨ ਦੇਣਾ। ਗੁਰਬਾਣੀ 'ਚ ਇੱਕ ਪੰਕਤੀ ਆਉਂਦੀ ਹੈ ਬੜੀ ਪਿਆਰੀ, ਉੱਥੇ ਲਿਖਿਆ ਹੈ, ਕਹਿੰਦੇ ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਧਿਆਨ ਨਾਲ ਸੁਣ, ਲੱਗਦੀ ਤੇ ਅਸ਼ਲੀਲ ਹੈ ਨਾ, ਬੜੀ ਅਸ਼ਲੀਲ ਪੰਕਤੀ ਹੈ। ਨਹੀਂ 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 ਨਹੀਂ, ਘਰ ਕੀ ਨਾਰ ਤਿਆਗੇ ਅੰਧਾ, ਕਹਿੰਦਾ ਆਪਣੀ ਜਨਾਨੀ ਛੱਡ ਕੇ ਦੂਜੀ ਜਨਾਨੀ ਮਗਰ ਫਿਰਦਾ। ਐ ਖਾਲਸਾ ਬਹਿ ਜਾ, ਤੂੰ ਵਿਖਿਆਨ ਕਰਕੇ ਆਇਆ ਕਿ ਆਪਣੀ ਜਨਾਨੀ ਛੱਡ ਕੇ ਦੂਜੀ ਜਨਾਨੀ ਮਗਰ ਫਿਰਦਾ। ਕਹਿੰਦਾ ਹਾਂਜੀ। ਮੈਂ ਕਿਹਾ ਬੱਚਾ ਬੈਠਾ, ਇਹਦਾ ਵਿਆਹ ਹੋਇਆ? ਕਹਿੰਦਾ ਨਹੀਂ। ਮੈਂ ਇਹਦੀ ਜਨਾਨੀ ਕਿੱਥੇ? ਇਹਨੂੰ ਕਿਉਂ ਬਿਠਾਇਆ ਗੁਰਬਾਣੀ ਸੁਣਾਉਣ ਲਈ ਫਿਰ? ਕਹਿੰਦਾ ਬਾਬਾ ਜੀ ਇਹਦਾ ਹੱਕ ਬਣਦਾ, ਬੱਚਿਆਂ ਨੂੰ ਅਕਲ ਨਹੀਂ ਦੇਵਾਂਗਾ ਤੇ ਫਿਰ ਕੀ ਹੋਊ? ਤੇ ਮੈਂ ਕਹਿੰਦੀ ਜਨਾਨੀ ਹੈ ਨਹੀਂ, ਇੱਥੇ ਪੰਕਤੀ ਲਾਗੂ ਕਿੱਦਾਂ ਕਰੀਏ ਹੁਣ? ਕਹਿੰਦਾ ਇਹ ਵੱਡਿਆਂ ਤੇ ਲਾਗੂ ਆ, ਆਹ ਜੇ ਹਾਲ ਸਾਡਾ। ਕਹਿੰਦਾ ਜਿਹੜੇ ਵਿਆਹੇ ਉਹਨਾਂ ਤੇ ਲਾਗੂ ਹੈ। ਗੁਰਬਾਣੀ ਇਦਾਂ ਦੀ ਨਹੀਂ ਹੈਗੀ ਵੀ ਆਹ ਇੱਥੇ ਲਾਗੂ ਤੇ ਆਹ ਇੱਥੇ ਲਾਗੂ ਹੈ। ਗੁਰਬਾਣੀ ਜਿੱਦਣ ਮਾਂ ਦੇ ਪੇਟ 'ਚ ਤੁਸੀਂ ਸਾਹ ਲਿਆ ਪਹਿਲਾਂ, ਉੱਥੋਂ ਲਾਗੂ ਹੋ ਕੇ ਜਦੋਂ ਸਾਹ ਛੱਡਣਾ ਹੈ ਤਦ ਤੱਕ ਲਾਗੂ ਹੈ। ਮਾਂ ਦੇ ਪੇਟ 'ਚ ਪਹਿਲਾ ਸਾਹ ਲਿਆ ਵੀ ਗੁਰਬਾਣੀ 'ਚ ਲਿਖਿਆ, ਧਿਆਨ ਨਾਲ ਪੜ੍ਹੋ। ਕਹਿੰਦੇ ਮਾਤ ਗਰਭ ਮੇ ਆਪਨ ਸਿਮਰਨ ਦੇ। ਸੱਚ ਹੈ ਜੀ, ਇਹ ਗੁਰਬਾਣੀ 'ਚ ਲਿਖਿਆ ਨਾ। ਕਹਿੰਦੇ ਮਾਂ ਦੇ ਪੇਟ ਅੰਦਰ ਉਹਦਾ ਬੱਚਾ ਹੈ, ਹੁਣ ਸਿਮਰਨ ਦੇ। ਕਿਹੜਾ ਸਿਮਰਨ? ਉੱਥੇ ਨਾ ਤੇ ਗੁਰੂ ਸੀ, ਨਾ ਸ਼ਬਦ ਦੀ ਸੋਝੀ ਸੀ ਉੱਥੇ ਬੱਚੇ ਨੂੰ। ਕਿਹੜਾ ਸਿਮਰਨ ਦਿੱਤਾ? ਸਿਮਰਨ ਕਹਿੰਦੇ ਚੇਤੇ ਕਰਨਾ, ਸੰਸਕ੍ਰਿਤ ਦਾ ਅੱਖਰ ਆ ਸਿਮਰਨ, ਪੰਜਾਬੀ ਚੇਤੇ ਕਰਨਾ, ਉਰਦੂ 'ਚ ਯਾਦ ਕਰਨਾ ਕਹਿੰਦੇ ਜੀ। ਕਹਿੰਦੇ ਮਾਤ ਗਰਭ ਮੇ ਆਪਨ ਸਿਮਰਨ ਦੇ, ਕਹਿੰਦਾ ਮਾਂ ਦੇ ਪੇਟ ਅੰਦਰ ਵੀ ਪਰਮਾਤਮਾ ਆਪਣੀ ਯਾਦ ਦੇ ਕੇ ਰੱਖਦਾ ਹੈ ਬੱਚੇ ਨੂੰ, ਤਾਂ ਕਿ ਬੱਚਾ ਉਹਦੇ ਨਾਲ ਜੁੜਿਆ ਹੁੰਦਾ। ਯਾਦ ਦੇ ਜ਼ਰੀਏ ਜੁੜਿਆ ਜਾਂਦਾ ਨਹੀਂ ਪਰਮਾਤਮਾ ਨਾਲ, ਸਿਰਫ ਇੱਕ ਯਾਦ ਆ ਜਿਹੜੀ ਕਿਸੇ ਨਾਲ ਰਿਸ਼ਤਾ ਜੋੜਦੀ ਹੈ। ਤੇ ਆਪਾਂ ਪਰਮਾਤਮਾ ਨਾਤਾ ਜੋੜਨਾ ਕਾਹਦੇ ਨਾਲ? ਯਾਦ ਨਾਲ। ਵਾਹ ਗੁਰੂ, ਵਾਹ ਗੁਰੂ, ਇਹ ਯਾਦ ਹੈ ਉਹਦੀ। ਠੀਕ ਹੈ। ਤੇ ਕੀ ਕਹਿਣ ਲੱਗੇ? ਕਹਿਣ ਲੱਗੇ ਬਈ ਧਿਆਨ ਦੇਣਾ, ਘਰ ਕੀ ਨਾਰ ਤਿਆਗੇ ਅੰਧਾ, ਘਰ ਕੀ, ਘਰ ਕੀ, ਘਰ ਕੀ, ਘਰ ਕੀ। ਉਹ ਆਹ ਘਰ ਨਹੀਂ ਜਿਹੜੇ ਤੁਸੀਂ ਇੱਟਾਂ ਨਾਲ ਬਣਾਏ ਆ, ਇਸ ਘਰ ਦੀ ਗੱਲ ਨਹੀਂ ਹੈ। ਘਰ ਮਨ ਨੂੰ ਕਹਿੰਦੇ ਜੀ, ਘਰ ਤੇ ਮਨ ਨੂੰ ਕਹਿੰਦੇ ਨਾ ਜੀ। ਘਰ ਕੀ ਕਹਿੰਦਾ, ਇਸ ਘਰ ਵਿੱਚ ਕੀ ਪਈ ਹੈ? ਨਾਰ। ਕਿਹੜੀ ਨਾਰ ਜੀ? ਨਾਰ ਕਿਹਨੂੰ ਕਹਿੰਦੇ ਆ? ਸੁਣਿਓ, ਆਤਮਾ ਨੂੰ ਨਾਰ ਕਹਿੰਦੇ, ਆਤਮਾ ਨੂੰ ਇਸਤਰੀ ਕਹਿੰਦੇ, ਆਤਮਾ ਨੂੰ ਔਰਤ ਕਹਿੰਦੇ, ਆਤਮਾ ਨੂੰ ਕਾਮਣ ਕਹਿੰਦੇ, ਆਤਮਾ ਨੂੰ ਧਨ ਕਹਿੰਦੇ। ਸੱਚ ਹੈ ਕਹਿੰਦੇ ਨਾ ਜੀ ਗੁਰਬਾਣੀ 'ਚ। ਕਿਉਂ ਕਿਹਾ ਨਾਰ ਇਹਨੂੰ ਪਤਾ ਜੀ ਭਲਾ? ਇਹਨੂੰ ਇਸਤਰੀ ਕਿਉਂ ਕਿਹਾ? ਹੁਣ ਤੁਸੀਂ ਕਹੋਗੇ ਉਹ ਜਨਾਨੀਆਂ ਬੈਠੀਆਂ, ਉਹ ਇਸਤਰੀਆਂ ਬੈਠੀਆਂ, ਉਹ ਨਾਰ ਬੈਠੀਆਂ, ਤੇ ਬਾਣੀ 'ਚ ਪੜ੍ਹ ਲਓ, ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕਹਿੰਦਾ ਇਸ ਸੰਸਾਰ ਤੇ ਇਕੱਲਾ ਪਰਮਾਤਮਾ ਪੁਰਖ ਆ, ਬਾਕੀ ਸਾਰੀ ਸ੍ਰਿਸ਼ਟੀ ਔਰਤ ਹੈ। ਹੁਣ ਕਿੱਧਰ ਜਾਈਏ? ਹੁਣ ਵਿਖਿਆਨ ਕੀ ਕਰੀਏ ਤਾਂ ਹੁਣ ਆਹ ਸੁਣਿਓ ਫਿਰ, ਘਰ ਕੀ ਨਾਰ ਤਿਆਗੇ ਅੰਧਾ, ਨਾਰ ਅਗਿਆਨਤਾ ਨੂੰ ਕਹਿੰਦੇ ਆ ਜੀ। ਸਾਰੀ ਸ੍ਰਿਸ਼ਟੀ ਅਗਿਆਨਤਾ ਦੇ ਹਨੇਰੇ ਵਿੱਚ ਆ, ਇੱਕ ਪਰਮਾਤਮਾ ਪ੍ਰਕਾਸ਼ ਆ।
ਠੀਕ ਹੈ ਜੀ। ਘਰ ਕੀ ਨਾਰ ਤਿਆਗੇ ਅੰਧਾ। ਆਂਦਾ ਇਹ ਜਿਹੜਾ ਮਨ ਹੈ ਨਾ, ਆਪਣੇ ਅੰਦਰ ਦੀ ਘਰ ਵਿੱਚ ਅਗਿਆਨਤਾ ਪਈ, ਉਹਦਾ ਤਿਆਗ ਕਰ ਦਿੰਦਾ ਹੈ। ਆਪਣੇ ਘਰ ਦੀ ਅਗਿਆਨਤਾ ਦਾ ਤਿਆਗ ਕਰਨਾ। ਪਰ ਨਾਰੀ ਸੋ ਘਾਲੇ ਧੰਦਾ, ਤੇ ਵੇਖਦਾ ਹੀ ਨਹੀਂ। ਜਿਹਦੇ ਕੋਲ ਮੈਂ ਚੱਲਿਆ ਪੁੱਛਣ ਗਿਆਨ, ਉਹਦੇ ਅੰਦਰ ਵੀ ਅਗਿਆਨਤਾ ਹੀ ਅਜੇ। ਉਹਦੀ ਅਗਿਆਨਤਾ ਲੈ ਕੇ ਧੰਦਾ ਕਰਦਾ, ਰੱਬ ਲੱਭਦਾ ਫਿਰਦਾ ਏ, ਨਹੀਂ ਲੱਭਣਾ। ਕਿਹਦੇ ਲੜ ਲੱਗ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ। ਐਵੇਂ ਨਾ ਚੱਕਰਾਂ 'ਚ ਪਈ ਫਿਰ, ਕਦੀ ਸਿਆਣੇ ਕੋਲ ਤੁਰ ਪਿਆ, ਕਦੀ ਕਿਸੇ ਕੋਲ, ਕਦੀ ਕਿਸੇ ਕੋਲੋਂ। ਨਹੀਂ ਉਹ ਗੱਲ ਬਣਨੀ। ਬਿਨ ਸਤਿਗੁਰ ਸੇਵੈ ਬਹੁਤਾ ਦੁੱਖ ਲਾਗਾ। ਦੱਸੋ, ਆਪਾਂ ਤੇ ਭੁਲੇਖੇ 'ਚ ਪਏ ਫਿਰਦੇ ਹਾਂ। ਹਰ ਇੱਕ ਚੀਜ਼ ਦੀ ਵਿਚਾਰ ਆ, ਠੀਕ ਹੈ ਨੀ? ਜਿਵੇਂ ਜਿਵੇਂ ਵਿਚਾਰੋਗੇ, ਜਿਵੇਂ ਜਿਵੇਂ ਅੰਦਰ ਜਾਓਗੇ, ਜਿਵੇਂ ਜਿਵੇਂ ਗੁਰਬਾਣੀ ਨੂੰ ਪਿਆਰ ਨਾਲ ਪੜ੍ਹੋਗੇ ਨਾ, ਆਨੰਦ ਵੱਖਰਾ ਆਊਗਾ। ਪਰ ਕਰੀਏ ਕੀ, ਆਪਾਂ ਨੂੰ ਭੁਲੇਖਾ ਪਾਤਾ ਗਿਆ ਵੀ ਇੰਨੇ ਪਾਠ ਕਰ ਲੈ ਤਰ ਜਾਏਗਾ। ਆਪਾਂ ਕਰ ਲਏ, ਕਰ ਲਿਆ ਆਪਾਂ, ਠੀਕ। ਤੇ ਮੁੜ ਕੇ ਮਨ 'ਚ ਕੀ ਵਿਚਾਰ ਸਵਾਲ ਪੈਦਾ ਹੋਇਆ, ਕੰਮ ਤੇ ਬਣਿਆ ਨਹੀਂ ਅਜੇ ਯਾਰ, ਬਣਨਾ ਕਿੱਥੋਂ ਸੀ? ਕੰਮ ਉਦਣ ਬਣਨਾ ਹੈ ਜਿੱਦਣ ਤੇਰੇ ਅੰਦਰ ਸੁਰਤ ਸ਼ਬਦ ਦਾ ਮਿਲਾਪ ਹੋ ਗਿਆ, ਔਰ ਸੁਰਤੀ ਸ਼ਬਦ ਦਾ ਮਿਲਾਪ ਹੋ ਕੇ ਤੇਰੀ ਸੁਰਤੀ ਸ਼ਬਦ ਤੇ ਸਵਾਰ ਹੋ ਕੇ ਦਸਮ ਦਵਾਰ ਨੂੰ ਜਾਊਗੀ। ਦਸੋਂ ਦਵਾਰ ਵਿੱਚ ਉੱਥੇ ਪਹੁੰਚੂਗੀ, ਉੱਥੇ ਅਨਹਦ ਸ਼ਬਦ ਪ੍ਰਗਟ ਹੋਵੇਗਾ, ਉੱਥੇ ਅਨਹਦ ਸ਼ਬਦ ਪ੍ਰਗਟ ਹੋਵੇਗਾ। ਇੱਕ ਸੌ ਚੌਵੀ ਅੰਗ ਤੇ ਪੜ੍ਹੋ, ਕਹਿੰਦੇ ਨੌ ਦਾ ਠਾਕੇ ਧਾਵਤ ਰਾਹੇ, ਦਸਵੇਂ ਨਿਜ ਘਰ ਵਾਸਾ ਪਾਏ।